ਮੈਸੇਜ ਦੁਆਰਾ ਕਹਿਣਾ ਕਿ ਤੁਸੀਂ ਹਰ ਮਦਦ ਨੂੰ ਇੱਕ ਜ਼ਿੰਦਗੀ ਦਾ ਤਜਰਬਾ ਹੁੰਦਾ ਤੁਸੀਂ ਸਿਆਣੇ ਆ ਪਰ ਆਪਣੇ ਮਾਪਿਆਂ ਦੀ ਤੁਹਾਡੇ ਗਨਤੀਕਾ ਸ਼ੀਸ਼ ਖਿੱਚ ਮੁਹੱਬਤ ਸਿੱਧਾ ਤੋਂ ਉਹ ਤੋਂ ਪਤਰਾ ਦਾ ਜਦੋਂ ਤੁਸੀਂ ਫੁੱਲ ਮਾਪੇ ਬਣੇ ਫਿਰ ਆ ਜਾ ਬੱਚਾ ਮਾਤਾ ਕਹਿੰਦਾ ਜਿਹੜੇ ਜਿਹੜੇ ਪਤਰਾ ਦਾ ਪਾਪਾ ਦਾ ਕਿੰਨੇ ਜਿਹੜੇ ਜਿਹੜਾ ਬੱਚੇ ਆਪਣੇ ਆਪਣੇ ਅੰਦਰ ਪ੍ਰਦੇਸ਼ ਜਿਨ੍ਹਾਂ ਮਾਪਿਆਂ ਨੇ ਆਪਣੇ ਬੱਚੇ ਨੂੰ ਪ੍ਰਦੇਸ਼ ਤੋਂ ਰਿਆ ਇਹ ਤੋਂ ਉਹਨਾਂ ਪੁੱਛਿਆ ਜਾਣੀ ਜਦੋਂ ਗੀਟ